ਉਦਾਂ ਨਾਲ ਕਰੋ।
ਫੜੀ ਹੈਗੀ ਔਰ ਕਿੰਨੇ ਬੰਦਿਆਂ ਤੋਂ ਜਿਹੜੀ ਇਹ ਫੜੀ ਹੈ, ਕੀ ਮਾਮਲਾ ਸਰ?
ਇਹ ਜਿਹੜੀ ਸਾਡੇ ਡੀਐਸਪੀ ਰਾਜਵੀਰ ਜੀ ਤੇ ਸਾਡੇ ਐਸਐਚਓ ਮੱਲਾਂ ਵਾਲਾ, ਇਹਨਾਂ ਦੀ ਟੀਮ, ਇਹਨਾਂ ਨੇ ਇਨਫੋਰਮੇਸ਼ਨ ਵੀ ਮਿਲੀ ਹੋਈ ਸੀ ਤੇ ਇਹਨਾਂ ਨੇ ਨਾਕਾਬੰਦੀ ਕੀਤੀ ਹੋਈ ਸੀ, ਜਿੱਥੇ ਕਿ ਦੋਸ਼ੀ ਆਕਾਸ਼ ਉਰਫ ਛੋਟੂ, ਉਮਰ ਕਰੀਬ ਉਨੱਤੀ ਸਾਲ, ਪੁੱਤਰ ਤਰਸੇਮ ਕੌਰ, ਵਾਸੀ ਹਾਊਸ ਨੰਬਰ ਪੰਦਰਾਂ ਬਟਾ ਪੰਦਰਾਂ ਪੰਦਰਾਂ ਬਟਾ ਬਾਰਾਂ ਬੀ, ਗਵਾਲ ਮੰਡੀ, ਰਾਮ ਤੀਰਥ ਰੋਡ, ਕੰਟੋਨਮੈਂਟ, ਅੰਮ੍ਰਿਤਸਰ ਅ, ਸ਼ਹਿਰ ਦਾ ਰਹਿਣ ਵਾਲਾ ਸੀ। ਉਹ ਅ, ਕਾਰ ਤੇ ਆਇਆ, ਜੋ ਉਹਦੇ ਕੋਲ P B zero two E T three zero six nine ਇੱਕ ਕਾਰ ਸੀਗੀ ਤੇ ਜਿਹਦੇ ਵਿੱਚ ਉਹ ਅ, ਆਇਆ ਤੇ ਉਸਨੇ ਨਾਕੇਬੰਦੀ ਅ, ਤੇ ਇਹਨੂੰ ਰੋਕਿਆ ਗਿਆ, ਇਸ਼ਾਰਾ ਕੀਤਾ ਕਿ ਨਾਕਾ ਤੋੜਦਾ ਹੋਇਆ ਅੱਗੇ ਕਾਰ ਦੌੜਾਈ, ਉਸ ਨੂੰ ਰੋਕ ਕੇ ਫੜਿਆ, ਇੰਟਰਸੈਪਟ ਕੀਤਾ ਤਾਂ ਉਸ ਦੇ ਕੋਲੋਂ ਅੱਠ ਕਿਲੋ ਜਿਹੜੀ ਹੈਰੋਇਨ ਬਰਾਮਦ ਹੋਈ ਹੈ।
ਸਰ, ਇੰਨੀ ਵੱਡੀ ਕੰਸਾਈਨਮੈਂਟ ਇਹ ਕਿੱਥੇ ਲੈ ਕੇ ਜਾ ਰਿਹਾ ਸੀ ਔਰ ਕਿੱਥੋਂ ਲੈ ਕੇ ਆਇਆ ਹੈਗਾ ਇਹ?
ਇਹ ਸਾਡੀ ਜਿਹੜੀ ਹੁਣ ਦੀ ਪੁੱਛਗਿੱਛ ਮੁਤਾਬਕ ਇਹ ਫਿਰੋਜ਼ਪੁਰ ਤੋਂ ਇਸਨੇ ਲਈ ਸੀ ਤੇ ਅੱਗੇ ਅ, ਅੰਮ੍ਰਿਤਸਰ ਚੱਲਿਆ ਸੀ ਤੇ ਇਹ ਜਿਹੜੇ ਪਿਛਲੇ ਬੰਦੇ ਜਿੱਥੋਂ ਲਈ ਹੈ ਤੇ ਅੱਗੇ ਜਿਹਨੂੰ ਦੇਣੀ ਸੀ, ਉਹ ਅਸੀਂ ਆਇਡੈਂਟੀਫਾਈ ਕਰ ਲਏ ਆ ਤੇ ਜਲਦ ਉਹਨਾਂ ਨੂੰ ਅਸੀਂ ਗ੍ਰਿਫਤਾਰ ਕਰ ਲਾਂਗੇ।
ਸਰ, ਇਹ ਤਾਰੋਬਾਰ ਆਈ ਹੈਗੀ ਹੈ?
ਇਹ ਮੋਸਟ ਪ੍ਰੋਬਬਲੀ ਜੀ ਕਾਰੋਬਾਰ ਦੀ ਹੈ।
ਸਰ, ਇੱਕ ਅੱਜ ਡੀਜੀਪੀ ਸਾਹਿਬ ਨੇ ਵੀ ਇੱਕ ਅਹ, ਕੀਤੀ ਹੈ ਜੀ, ਟਵੀਟ ਕੀਤਾ, ਉਹਦੇ 'ਚ ਤਰਨਤਾਰਨ ਇਲਾਕੇ ਵਿੱਚ ਛੇ ਕਿਲੋ ਵੀ ਫੜੀ ਗਈ ਹੈ। ਸਰ, ਇਹਦੇ ਨਾਲ ਜੋੜ ਕੇ ਦੇਖਿਆ ਜਾ ਸਕਦਾ ਇਹਨੂੰ ਤੇ ਜਾਂ ਇਹ ਅਲੱਗ-ਅਲੱਗ ਸਰ ਮੈਟਰ?
ਨਹੀਂ, ਇਹ ਅਲੱਗ-ਅਲੱਗ ਹੈ ਜੀ, ਉਹਨਾਂ ਦੀ ਅਲੱਗ ਰਿਕਵਰੀ ਹੋਈ ਹੈ, ਸਾਡੀ ਅਲੱਗ ਹੈ ਜੀ।
ਸਰ, ਦੋ ਦਿਨ ਪਹਿਲਾਂ ਤੁਸੀਂ ਬੀਐਸਐਫ ਦੇ ਨਾਲ ਜਿਹੜੀ ਪੀਸੀ ਕੀਤੀ ਸੀਗੀ, ਉਦੋਂ ਡਰੋਨ ਨਾਲ ਹੀਰੋਇਨ ਆਈ ਸੀ।
ਸਰ, ਵੱਡੀ ਵੱ-
ਕੀ ਇਹ ਹੀਰੋਇਨ ਉਹਦੇ ਨਾਲ ਵੀ ਖੇਪ ਆ ਸਕਦੀ ਜਿਹੜੀ ਪਾਸੇ ਪਈ ਹੋਵੇ, ਜਿਹੜੀ ਨਿਗਾਹ 'ਚ ਨਾ ਆਈ ਹੋਵੇ ਤੇ ਬਾਅਦ 'ਚ ਉਹਨੂੰ ਆਇਡੈਂਟੀਫਾਈ ਕਰਕੇ ਲੈ ਕੇ ਜਾ ਰਹੇ ਹੋਣਗੇ?
ਠੀਕ, ਦੇਖੋ, ਇਹ ਪੈਕੇਟਸ ਤਾਂ ਉਵੇਂ ਹੀ ਸੀਗੇ ਤੇ ਅ, ਉਹ ਕਿਹਾ ਨਹੀਂ ਜਾ ਸਕਦਾ, ਪਰ ਉੱਥੇ ਪ- ਪੂਰੀ ਥੋਰੋ ਸਰਚ ਹੋਈ ਸੀ ਉਸ ਜਗ੍ਹਾ ਤੇ ਤੇ ਬਾਕੀ ਸਾਡੀ ਇਨਵੈਸਟੀਗੇਸ਼ਨ ਦੌਰਾਨ ਪਤਾ ਲੱਗ ਜੂਗਾ।
ਸਰ, ਜਿਹੜੇ ਅਹ, ਇੱਥੋਂ ਦੇ ਸ਼ਖਸ ਨੇ ਦਿੱਤੀ ਹੈਗੀ ਹੈ, ਅਹ, ਕੀ ਉਹ ਸਰਹੱਦੀ ਇਲਾਕੇ ਦਾ ਰਹਿਣ ਵਾਲਾ ਹੈਗਾ? ਔਰ ਐਡੀ ਵੱਡੀ ਕਨਸਾਈਨਮੈਂਟ ਹੈਗੀ ਹੈ ਸਰ, ਜਿਵੇਂ ਅੱਠ ਕਿਲੋ ਹੈਗੀ ਹੈ ਇੱਥੋਂ ਲ- ਸੀਗੀ ਜਿਹੜੀ।
ਸਾਡੀ ਇਹ ਸਾਡੀ ਇਨਵੈਸਟੀਗੇਸ਼ਨ ਦਾ ਪਾਰਟ ਹੈ ਜੀ, ਜੇ ਆਪਾਂ ਹੁਣੇ ਹੀ ਉਹਦਾ ਨਾਂ ਡਿਸਕਲੋਜ਼ ਨਹੀਂ ਕਰਾਂਗੇ ਤੇ ਬਟ ਅਸੀਂ ਜਲਦੀ, ਸਾਡੀਆਂ ਟੀਮਸ ਬਣੀਆਂ ਹੋਈਆਂ, ਅਸੀਂ ਜਲਦੀ ਫੜ ਲਾਂਗੇ ਜੀ।
ਠੀਕ ਹੈ ਸਰ। ਜਿਹੜੇ ਅੱਠ ਕਿਲੋ ਦੇ ਵਿੱਚ ਫੜੇ ਗਏ ਹੈਗੇ ਆ, ਇਹਨਾਂ ਦੇ ਉੱਪਰ ਪਹਿਲਾਂ ਵੀ ਕੋਈ ਮੁਕੱਦਮਾ ਦਰਜ ਹੈਗਾ?
ਹਾਂ, ਜਿਹੜੇ ਅਸੀਂ ਆਕਾਸ਼ ਉਰਫ ਛੋਟੂ ਆ, ਇਹ ਮੁਕੱਦਮਾ ਨੰਬਰ ਸੰਤਾਲੀ ਉਨੱਤੀ ਨੌ ਉੱਨੀ ਦਾ ਐਨਡੀਪੀਐਸ ਐਕਟ ਦਾ ਥਾਣਾ ਐਨਸੀਬੀ ਜ਼ਿਲ੍ਹਾ ਕਮਿਸ਼ਨਰੇਟ ਅੰਮ੍ਰਿਤਸਰ ਦਰਜ ਹੈ। ਉਹਦੇ ਵਿੱਚ ਦੋ ਸੌ ਨੱਬੇ ਗ੍ਰਾਮ ਮੇਰੇ ਖਿਆਲ ਇਹਦੇ ਤੋਂ ਹੈਰੋਇਨ ਰਿਕਵਰ ਹੋਈ ਸੀ ਤੇ ਐਵੇਂ ਹੀ ਦੂਸਰਾ ਮੁਕੱਦਮਾ ਤਿੰਨ ਸੌ ਅਠਾਨਵੇਂ ਚੌਵੀ ਅੱਠ ਬਾਈ ਦਾ ਪ੍ਰਿਜ਼ਨ ਐਕਟ ਦਾ ਦਰਜ ਹੈ, ਇਹ ਅ, ਜ਼ਿਲ੍ਹਾ ਕਮਿਸ਼ਨਰੇਟ ਅ, ਅੰਮ੍ਰਿਤਸਰ ਦੇ ਵਿੱਚ।